ਇਹਦੇ ਵਿੱਚ ਜਿਹੜੇ ਜਿਉਂਦ ਪਿੰਡ ਦੇ ਵਿੱਚ ਜਿਹੜਾ ਡੀਮਾਰਕੇਸ਼ਨ ਦਾ ਇਸ਼ੂ ਚੱਲ ਰਿਹਾ ਸੀ, ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਰੈਵਨਿਊ ਡਿਪਾਰਟਮੈਂਟ ਨੇ ਪਿੰਡ ਦੇ ਜਿਹੜੇ ਜਿਉਂਦ ਪਿੰਡ ਦੀ ਡੀਮਾਰਕੇਸ਼ਨ ਕਰਨੀ ਸੀਗੀ ਤੇ ਉਸ ਸੰਬੰਧ ਦੇ ਵਿੱਚ ਜਿਹੜੀ ਪੁਲਿਸ ਪ੍ਰੋਟੈਕਸ਼ਨ ਉਹਨਾਂ ਨੂੰ ਮੁਹੱਈਆ ਕਰਾਈ ਗਈ ਸੀਗੀ ਤੇ ਇਹਦੇ ਵਿੱਚ ਸਾਡੀ ਜਿਹੜੀ ਪੁਲਿਸ ਦੀ ਵੱਖ-ਵੱਖ ਟੀਮਾਂ ਡਿਪਲੋਏ ਕੀਤੀਆਂ ਗਈਆਂ ਸੀਗੀਆਂ। ਜਦੋਂ ਮਾਰਨਿੰਗ ਦੇ ਵਿੱਚ ਰੈਵਨਿਊ ਡਿਪਾਰਟਮੈਂਟ ਦੇ ਨਾਲ ਜਿਹੜੇ ਉਹਨਾਂ ਦੇ ਪਟਵਾਰੀ ਤੇ ਬਾਕੀ ਅਫਸਰ ਸਾਹਿਬਾਨ ਉੱਥੇ ਪਹੁੰਚੇ ਡੀਮਾਰਕੇਸ਼ਨ ਕਰਨ ਦੇ ਵਾਸਤੇ, ਤਾਂ ਕਿਸਾਨ ਜਥੇਬੰਦੀ ਦੇ ਆਗੂ ਤੇ ਪਿੰਡ ਵਾਲਿਆਂ ਵੱਲੋਂ ਉਹਨਾਂ ਨੂੰ ਜਿਹੜਾ ਹੈਗਾ ਬੰਦੀ ਬਣਾ ਲਿਆ ਸੀਗਾ, ਜਿਸ ਨੂੰ ਪੁਲਿਸ ਨੇ ਆਪਣੀ ਪੁਲਿਸ ਫੋਰਸ ਦੀ ਮਦਦ ਦੇ ਨਾਲ ਜਿਹੜਾ ਹੈਗਾ ਪਹਿਲਾਂ ਉਹਨਾਂ ਨੂੰ ਉੱਥੋਂ ਛੁਡਵਾ ਲਿਆ ਸੀਗਾ। ਜਦੋਂ ਪੁਲਿਸ ਫੋਰਸ ਵਾਪਸ ਆ ਰਹੀ ਸੀ ਤੇ ਡੀਮਾਰਕੇਸ਼ਨ ਦਾ ਕੰਮ ਦੁਬਾਰਾ ਸ਼ੁਰੂ ਕਰਨਾ ਸੀ ਤੇ ਇੱਕ ਇੱਟਾਂ ਦੀ ਟਰਾਲੀ ਭਰੀ ਹੋਈ ਸੀਗੀ। ਜਦੋਂ ਉਹਨੂੰ ਕਬਜ਼ਾ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜਿਹੜਾ ਹੈਗਾ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੱਤਾ, ਕਿਉਂਕਿ ਉਹ ਟਰਾਲੀ ਹਾਈਟ ਤੇ ਸੀਗੀ ਤੇ ਉਹਨਾਂ ਦੇ ਉੱਪਰ ਜਿਹੜੇ ਡਾਂਗਾਂ ਚਲਾਈਆਂ ਸੀ, ਉਹਦੇ ਵਿੱਚ ਡੀਐਸਪੀ ਹੈੱਡਕੁਆਟਰ ਰਾਹੁਲ ਭਾਰਦਵਾਜ ਦੀ ਜਿਹੜੀ ਹੈਗੀ ਬਾਂਹ ਤੇ ਸੱਟ ਲੱਗਣ ਕਰਕੇ ਜਿਹੜੀ ਹੱਡੀ ਫ੍ਰੈਕਚਰ ਹੋ ਗਈ ਸੀਗੀ। ਸੋ ਇਸ ਸਾਰੇ ਮਸਲੇ ਦੇ ਵਿੱਚ ਸਾਡੇ ਵੱਲੋਂ ਦੋ ਐਫਆਈਆਰ ਸਦਰ ਰਾਮਪੁਰਾ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ। ਇੱਕ ਪਟਵਾਰੀ ਦੇ ਬਿਆਨਾਂ ਦੇ ਉੱਤੇ ਜਿਹੜੀ ਉਸ ਤੇ ਪਟਵਾਰੀ ਨੂੰ ਬੰਧਕ ਬਣਾਇਆ ਗਿਆ ਸੀਗਾ। ਸੈਕੰਡਲੀ ਜਿਹੜੀ ਡੀਐਸਪੀ ਸਾਹਿਬ ਤੇ ਜਿਹੜੀ ਹੈਗੀ ਸੱਟ ਲੱਗੀ ਹੈ, ਇੰਜਰੀ ਹੋਈ ਹੈ, ਉਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਹੈ ਦੋ ਐਫਆਈਆਰ ਅਸੀਂ ਦਰਜ ਕੀਤੀਆਂ ਨੇ। ਫਰਦਰ ਜੇ ਇਹਨਾਂ ਮੁਕੱਦਮਿਆਂ ਦੇ ਸੰਬੰਧੀ ਤਫਤੀਸ਼ ਕੀਤੀ ਜਾ ਰਹੀ ਤੇ ਜੋ ਵੀ ਕਾਰਵਾਈ ਬਣਦੀ ਹੋਊਗੀ, ਸਖਤ ਤੋਂ ਸਖਤ ਕੀਤੀ ਜਾਊਗੀ।
ਕਿਹੜੀ ਜਥੇਬੰਦੀ ਤੇ ਕਿੰਨੇ ਕੁ ਲੋਕਾਂ ਦੇ ਉੱਤੇ ਮਾਮਲਾ ਹੈ? ਕਿਹੜੇ?
ਇਹ ਕਿਸਾਨ ਜਥੇਬੰਦੀ ਉਗਰਾਹਾਂ ਦੇ ਆਗੂ ਸੀਗੇ ਤੇ ਉਸੇ ਜਿਹੜੇ ਹੈਗੇ ਬਲਾਕ ਦੇ ਬੰਦੇ ਸੀਗੇ, ਕੁਝ ਕੁਝ ਬਾਹਰੋਂ ਬੰਦੇ ਆਏ ਸੀਗੇ। ਤੇ ਇਹਦੇ ਵਿੱਚ ਜਿਹੜੇ ਪਹਿਲਾ ਪਟਵਾਰੀ ਵਾਲਾ ਮਸਲਾ ਹੈਗਾ, ਉਹਦੇ ਵਿੱਚ 6-7 ਬੰਦੇ, 7 ਤੋਂ 8 ਬੰਦੇ ਬਾਈ ਨੇਮ ਨੇ, ਬਾਕੀ ਕੁਝ ਅਣਪਛਾਤੇ ਨੇ। ਸੈਕੰਡ ਐਫਆਈਆਰ ਦੇ ਵਿੱਚ ਵੀ ਕੁਝ ਬੰਦੇ ਬਾਈ ਨੇਮ ਨੇ ਤੇ ਕੁਝ ਬੰਦੇ ਅਣਪਛਾਤੇ ਦਰਜ ਕੀਤੇ।
ਬਾਈ ਨੇਮ ਕਿਹੜੇ ਕਿਹੜੇ ਨੇ?
ਇਹਦੇ ਵਿੱਚ ਝੰਡਾ ਸਿੰਘ ਤੇ ਜਿਹੜੇ ਉਹਨਾਂ ਦੇ ਮੇਨ ਆਗੂ ਜੋਗਿੰਦਰ ਉਗਰਾਹਾਂ ਤੇ ਹੋਰ ਜਿਹੜੇ ਲੋਕਲ ਲੀਡਰ ਨੇ, ਉਹਨਾਂ ਨੂੰ ਬਾਈ ਨੇਮ ਦਿੱਤਾ ਗਿਆ।
ਤੁਹਾਡੇ ਜਿਹੜੇ ਬੰਦੇ ਜ਼ਖਮੀ ਹੋਏ, ਕਿਸ ਤਰ੍ਹਾਂ ਦੇ ਹਾਲਾਤ ਨੇ?
ਇਹਦੇ ਵਿੱਚ ਡੀਐਸਪੀ ਹੈੱਡਕੁਆਟਰ ਰਾਹੁਲ ਭਾਰਦਵਾਜ ਦੀ ਬਾਂਹ ਦੇ ਉੱਪਰ ਇੰਜਰੀ ਹੋਈ ਸੀਗੀ, ਜਿਹਦੀ 'ਚ ਉਹਦੀ ਬਾਂਹ ਟੁੱਟੀ ਸੀਗੀ। ਕੱਲ੍ਹ ਉਹਨਾਂ ਦਾ ਜਿਹੜਾ ਹੈਗਾ ਆਪਰੇਸ਼ਨ ਕਰਕੇ ਜਿਹੜੀ ਹੈਗੀ ਹੈ ਉਹ ਹੱਡੀ ਜੋੜੀ ਗਈ ਹੈ। ਫਰਦਰ ਜਿਹੜਾ ਹੋਇਆ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ।
ਪੁਲਿਸ ਵੀ ਬਾਹਰੋਂ ਬੁਲਾਈ ਗਈ ਸੀ ਪੁਲਿਸ ਜਿਹੜੀ ਕੱਲ੍ਹ ਇਸ ਮਾਮਲੇ ਨੂੰ ਲੈ ਕੇ ਪੁਲਿਸ ਬਾਹਰੋਂ?
ਕੱਲ੍ਹ ਮੋਸਟਲੀ ਫੋਰਸ ਜਿਹੜੀ ਹੈਗੀ ਬਠਿੰਡਾ ਪੁਲਿਸ ਦੀ ਆਪਣੀ ਲੱਗੀ ਸੀਗੀ।
ਮਾਮਲਾ ਦਰਜ ਹੋਇਆ, ਗ੍ਰਿਫਤਾਰੀ ਕੀਤੀ ਹੈ ਕਿਸ ਤਰ੍ਹਾਂ ਦੀ?
ਇਹ ਦੋ ਜਿਹੜੇ ਸਾਡੇ ਮਾਮਲੇ ਦਰਜ ਕੀਤੇ ਗਏ ਨੇ, ਇਹਦੇ ਵਿੱਚ ਜਿਹੜੀ ਸਦਰ ਰਾਮਪੁਰਾ ਤੇ ਡੀਐਸਪੀ ਫੂਲ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜੇ ਜਿਹੜੇ ਬੰਦੇ ਦੇ ਖਿਲਾਫ ਐਵੀਡੈਂਸ ਆਊਗਾ, ਉਹਦੀ ਗ੍ਰਿਫਤਾਰੀ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕਿੰਨੀ ਜ਼ਮੀਨ ਦਾ ਰੌਲਾ ਹੈ ਸਰ ਇਹ?
ਇਹ ਜ਼ਮੀਨ ਦਾ ਜਿਹੜਾ ਐਗਜ਼ੈਕਟ ਰਕਬਾ ਜਿਹੜਾ ਹੈਗਾ, ਉਹਦੇ ਬਾਰੇ ਰੈਵਨਿਊ ਡਿਪਾਰਟਮੈਂਟ ਹੀ ਦੱਸ।